Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਚੌਥਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਦੀ ਗੱਲ ਹੈ ਕਿ ਗੁਰਸਿੱਖਾਂ ਨੇ ਆ ਕਰਕੇ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪਾਸ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਤੁਸੀਂ ਪਰਮੇਸ਼ਰ ਦਾ ਨਾਮ ਕਿਸ ਪ੍ਰਕਾਰ ਅਰਾਧਿਆ ਹੈ ਤੇ ਇਸ ਦਾ ਫਲ ਕੀ ਪ੍ਰਾਪਤ ਹੋਇਆ ਹੈ? ਤਦ ਸੁਣ ਕੇ ਸਤਿਗੁਰਾਂ ਨੇ ਸੂਹੀ ਰਾਗ ਅੰਦਰ ਪਹਿਲੇ ਘਰ ਸੁਰਤਾਲ ਦੇ ਵਿੱਚ ਆਪਣੇ ਮਨ ਨੂੰ ਸੰਬੋਧਨ ਕਰਦਿਆਂ ਇਹ ਪਾਵਨ ਸ਼ਬਦ ਦੇ ਰਾਹੀਂ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਤਿਗੁਰੂ ਕਿਰਪਾ ਕਰਕੇ ਦੱਸ ਰਹੇ ਹਨ, ਆਓ ਪਾਵਨ ਉਪਦੇਸ਼ ਨਾਲ ਜੁੜ ਕੇ ਲਾਹੇ ਪ੍ਰਾਪਤ ਕਰੀਏ। ਮਨ ਰਾਮ ਨਾਮ ਆਰਾਧਿਆ ਗੁਰ ਸ਼ਬਦ ਗੁਰੂ ਗੁਰ ਕੇ। ਹੇ ਭਾਈ, ਅਸਾਂ ਨੇ ਗੁਰੂ ਗੁਰ ਕੇ, ਗੁਰੂਆਂ ਦੇ ਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਵਾਹਿਗੁਰੂ ਚੇਤਨ ਸਰੂਪ ਗੁਰ ਪੂਜਨੀਕ ਗੁਰ ਵੱਡੇ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਮਨ ਹਿਰਦੇ ਵਿੱਚ ਸਰਾਮ ਪਰਮੇਸ਼ਰ ਦੇ ਨਾਮ ਨੂੰ ਦਿਲ ਦੀ ਭਾਵਨਾ ਨਾਲ ਅਰਾਧਿਆ ਧਿਆਉਣਾ ਕੀਤਾ ਹੈ। ਸਭ ਇੱਛਾ ਮਨ ਤਨ ਪੂਰੀਆ, ਸਭ ਚੂਕਾ ਡਰ ਜਮ ਕੇ। ਸੋ ਜਮ ਕੇ ਪੋਲਾ ਬੋਲਣਾ ਹੈ, ਜੰਮ ਕੇ ਨਹੀਂ ਬੋਲਣਾ। ਜਿਸ ਕਰਕੇ ਮਨ ਹਿਰਦੇ ਤੇ ਤਨ ਸਰੀਰ ਵਿਚਲੀਆਂ ਸਾਰੀਆਂ ਇੱਛਾ ਚਾਹਨਾ ਕਾਮਨਾਵਾਂ ਪੂਰਨ ਹੋ ਗਈਆਂ। ਵਾ ਤਨ ਵਿੱਚ ਦਰਸ਼ਨਾਂ ਦੀ ਇੱਛਾ ਤੇ ਮਨ ਵਿੱਚ ਸਵੰ ਪ੍ਰਕਾਸ਼ ਰੂਪ ਵਿੱਚ ਅਭੇਦਤਾ ਹੋਣ ਦੀ ਇੱਛਾ, ਇਹ ਵੀ ਪੂਰੀ ਹੋ ਗਈ। ਅਤੇ ਜਮ ਜਮਦੂਤਾਂ ਦੇ ਪਾਸੋਂ ਹੋਣ ਵਾਲਾ ਡਰ ਭੈ ਵੀ ਸਾਰਾ ਚੁੱਕਿਆ ਗਿਆ, ਨਿਵਰਤ ਹੋ ਗਿਆ। ਮੇਰੇ ਮਨ ਗੁਣ ਗਾਵੋ RAM ਨਾਮ ਹਰ ਕੇ। ਅਸੀਂ ਤਾਂ ਆਪਣੇ ਮਨ ਨੂੰ ਇਹੋ ਹੀ ਸਿੱਖਿਆ ਦਿੰਦੇ ਹਾਂ ਕਿ ਹੇ ਮੇਰੇ ਮਨਾ, RAM ਰਮੇ ਹੋਏ ਹਰ ਪਰਮੇਸ਼ਰ ਦੇ ਨਾਮ ਤੇ ਗੁਣਾਂ ਨੂੰ ਗਾਉਣਾ ਕਰ, ਵਾ ਰਮੇ ਹੋਏ RAM ਦੇ ਗੁਣਾਂ ਨੂੰ ਗਾਉਣਾ ਕਰ ਅਤੇ ਹਰੇਕ ਦੇ ਪਾਪਾਂ ਨੂੰ ਹਰਨ ਵਾਲੇ ਉਸ ਹਰੀ ਦੇ ਨਾਮ ਨੂੰ ਜਪਣਾ ਕਰ। ਗੁਰ ਤੁਠੈ ਮਨ ਪਰਬੋਧਿਆ, ਹਰ ਪੀਆ ਰਸ ਗਟਕੇ ਰਹਾਉ।
ਗੁਰ ਸਤਿਗੁਰੂ ਸਾਹਿਬ ਜੀ ਨੇ ਤੁਠੈ ਪ੍ਰਸੰਨ ਹੋ ਕੇ ਮਨ ਨੂੰ ਪ੍ਰਬੋਧਿਆ, ਸਮਝਾਇਆ ਵਾ ਵਿਸ਼ੇਸ਼ ਕਰਕੇ ਗਿਆਨ ਦਿੱਤਾ ਹੈ, ਜਿਸ ਕਰਕੇ ਅਸੀਂ ਹਰ ਹਰੀ ਦੇ ਨਾਮ ਨੂੰ ਗਟਕੇ ਹੁੰਦਾ ਗਟ ਘਟ ਭਾਵ ਇੱਕ ਰਸ ਸਵਾਦ ਨਾਲ ਪੀਣਾ ਕੀਤਾ ਹੈ। ਰਹਾਉ। ਸਤ ਸੰਗਤ ਊਤਮ ਸਤਿਗੁਰ ਕੇਰੀ, ਗੁਣ ਗਾਵੈ ਹਰ ਪ੍ਰਭ ਕੇ। ਸਤਿਗੁਰੂ ਸਾਹਿਬ ਜੀ ਕੇਰੀ ਦੀ ਸਤ ਸਰੂਪ ਦੀ ਪ੍ਰਾਪਤੀ ਵਾਲੀ ਸਤਸੰਗਤ ਸਭ ਤੋਂ ਊਤਮ ਸ੍ਰੇਸ਼ਟ ਹੈ, ਜੋ ਹਰੇ ਭਰੇ ਕਰਨ ਵਾਲੇ ਪ੍ਰਭ ਪਰਮੇਸ਼ਰ ਦੇ ਗੁਣਾਂ ਤਾਈਂ ਗਾਉਂਦੀ ਹੈ। ਹਰ ਕਿਰਪਾ ਧਾਰ ਮੇਲੋ ਸਤਸੰਗਤ, ਹਮ ਧੋਵਹਿ ਪਗ ਜਨ ਕੇ। ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ ਕਿ ਹੇ ਹਰ ਪਰਮੇਸ਼ਰ, ਤੂੰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨ ਕਰਕੇ ਸਾਨੂੰ ਸਤਸੰਗਤ ਨਾਲ ਮੇਲਣਾ ਕਰ, ਤਾਂ ਜੋ ਹਮ ਅਸੀਂ ਉੱਥੇ ਸਤਸੰਗੀ ਜਨਾਂ ਦੇ ਪਗ ਚਰਨਾਂ ਨੂੰ ਧੋਣਾ ਕਰੀਏ। RAM ਨਾਮ ਸਭ ਹੈ RAM ਨਾਮਾ ਰਸ ਗੁਰਮਤਿ ਰਸ ਰਸ ਕੇ। ਜੋ RAM ਪਰਮੇਸ਼ਰ ਦਾ ਨਾਮ ਹੈ, ਇਹ RAM ਪਰਮੇਸ਼ਰ ਦਾ ਨਾਮਾ ਨਾਮ ਹੀ ਸਾਡੇ ਲਈ ਸਭ ਕਹੀਏ ਸਾਰਾ ਕੁਝ ਹੈ। ਵਾਹ ਇਹ ਜੋ ਪਰਮੇਸ਼ਰ ਦਾ ਨਾਮ ਹੈ, ਇਸ RAM ਨਾਮ ਨੂੰ ਜੋ ਵੀ ਜਪਦਾ ਹੈ, ਉਸ ਨੂੰ ਜਿਸ RAM ਦਾ ਇਹ ਨਾਮ ਹੈ ਉਹ ਪ੍ਰਗਟ ਹੋ ਜਾਂਦਾ ਹੈ। ਅਤੇ ਅਸੀਂ ਵੀ ਉਸੇ RAM ਰਸ ਦੇ ਗੁਰਮਤਿ ਗੁਰ ਸਿੱਖਿਆ ਦੁਆਰਾ ਰਸ ਪ੍ਰੇਮ ਕਰਕੇ ਰਸ ਕੇ ਰਸੀਏ ਹੋ ਗਏ ਹਾਂ। ਵਾ ਗੁਰਮਤਿ ਦੁਆਰਾ ਰਸ ਪ੍ਰੇਮ ਰੂਪ ਬ੍ਰਹਮ ਦੇ ਰਸ ਵਿੱਚ ਰਸ ਗਏ ਹਾਂ। ਹਰਿ ਅੰਮ੍ਰਿਤ ਹਰ ਜਲ ਪਾਇਆ, ਸਭ ਲਾਥੀ ਤਿਸ ਤਿਸ ਕੇ। ਅਸੀਂ ਹਰ ਹਰ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਜਲ ਗੁਰ ਸਿੱਖਿਆ ਦੁਆਰਾ ਪਾਉਣਾ ਕੀਤਾ ਹੈ। ਉਸ ਨਾਮ ਦੇ ਕਰਕੇ ਸਾਰੀ ਤ੍ਰਿਸ਼ਨਾ ਲਹਿ ਗਈ, ਨਿਵਰਤ ਹੋ ਗਈ ਹੈ। ਅਥਵਾ ਜੋ ਹਰ ਅੰਮ੍ਰਿਤ ਪਰਮੇਸ਼ਰ ਮ੍ਰਿਤੂ ਤੋਂ ਰਹਿਤ ਹੈ, ਜਿਸ ਨੇ ਉਸ ਪਰਮੇਸ਼ਰ ਦੇ ਨਾਮ ਰੂਪ ਜਲ ਨੂੰ ਗੁਰਾਂ ਪਾਸੋਂ ਪ੍ਰਾਪਤ ਕੀਤਾ ਹੈ, ਉਸ ਪੁਰਸ਼ ਦੇ ਅੰਦਰੋਂ ਸਾਰੀ ਤ੍ਰਿਸ਼ਨਾ ਦੀ ਪਿਆਸਾ ਲਹਿ ਗਈ ਹੈ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਹਮਰੀ ਸਾਡੀ ਜਾਤ ਜਾਤੀ ਤੇ ਪਾਤ ਇੱਜ਼ਤ ਵਾ ਪਾਤ ਪੰਕਤੀ ਗੁਰ ਵੱਡੇ ਪੂਜਨਿਕ ਸਤਿਗੁਰੂ ਜੀ ਹੀ ਹਨ, ਅਤੇ ਹਮ ਅਸੀਂ ਤਿਸ ਗੁਰਾਂ ਦੇ ਪਾਸ ਆਪਣਾ ਸਿਰ ਹੀ ਵੇਚ ਦਿੱਤਾ ਹੈ, ਭਾਵ ਆਪਣਾ ਸਭ ਕੁਝ ਸਤਿਗੁਰਾਂ ਨੂੰ ਅਰਪਣ ਕਰ ਦਿੱਤਾ ਹੈ। ਜਨ ਨਾਨਕ ਨਾਮ ਪਰਿਓ ਗੁਰ ਚੇਲਾ, ਗੁਰ ਰਾਖੋ ਲਾਜ ਜਨ ਕੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਡੇ ਜਨਾਂ ਦਾ ਨਾਮ ਗੁਰੂ ਦਾ ਚੇਲਾ ਸਿੱਖ ਪੈ ਗਿਆ ਹੈ। ਹੇ ਗੁਰੂ ਜੀ, ਨਾਮ ਪਰਿਓ ਭਗਤ ਗੋਬਿੰਦ ਕਾ ਪੈ ਗਿਆ ਹੈ ਸਾਡੇ ਜਨਾਂ ਦੇ ਤਾਈਂ ਵਾਸ ਹੀ ਸਾਡੇ ਜਨਾਂ ਦੇ ਗੁਰੂ ਸਾਡੀ ਲਾਜ ਇੱਜ਼ਤ ਰੱਖਣਾ ਕਰੋ। ਸੂਹੀ ਮਹੱਲਾ ਚੌਥਾ।
ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ। ਜਿਨ੍ਹਾਂ ਨੇ ਪੁਰਖੋਤਮ ਉੱਤਮ ਪੁਰਖ ਤੇ ਹਰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਭਜਿਓ ਜਪਣਾ ਕੀਤਾ ਹੈ, ਉਹਨਾਂ ਦੇ ਸਾਰੇ ਦੁੱਖ ਦਲਿੱਦਰ ਅਤੇ ਦਲਗਾ ਦਲ ਸਮੂਹ ਅਗਾ ਪਾਪ ਬਿਨਸੇ ਨਾਸ਼ ਹੋ ਗਏ ਹਨ। ਭਉ ਜਨਮ ਮਰਣਾ ਮੇਟਿਓ ਗੁਰ ਸਬਦੀ, ਹਰ ਅਸਥਿਰ ਸੇਵ ਸੁਖ ਸਮਗਾ। ਉਹਨਾਂ ਨੇ ਹੀ ਗੁਰੂ ਸਾਹਿਬ ਜੀ ਦੇ ਸ਼ਬਦੀ ਉਪਦੇਸ਼ ਦੀ ਕਮਾਈ ਕਰਕੇ ਆਪਣਾ ਜਨਮ ਮਰਣਾ ਜੰਮਣ ਮਰਨ ਦਾ ਭਉ ਡਰ ਮੇਟ ਲਿਆ ਹੈ ਅਤੇ ਇਸ ਸਰੂਪ ਪਰਮੇਸ਼ਰ ਦਾ ਸੇਵਨ ਕਰਕੇ ਉਸ ਦੇ ਆਨੰਦ ਸਰੂਪ ਵਿੱਚ ਸਮਗਾ ਸਮਾ ਗਏ ਹਨ। ਉਹਨਾਂ ਨੇ ਸੁਖ ਸਰੂਪ ਨੂੰ ਸਮਗਾ ਸਮਝ ਲਿਆ ਹੈ। ਮੇਰੇ ਮਨ ਭਜ RAM ਨਾਮ ਅਤਿ ਪਿਰਗਾ। ਇਸ ਲਈ ਹੇ ਮੇਰੇ ਮਨਾ, ਤੂੰ ਅਤਿਅੰਤ ਹੀ ਪਿਰਗਾ ਪਿਆਰੇ RAM ਪਰਮੇਸ਼ਰ ਦਾ ਨਾਮ ਭਜ ਜਪਣਾ ਕਰ ਵਾ ਅਤਿਅੰਤ ਪਿਆਰ ਨਾਲ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰ। ਮੈਂ ਮਨ ਤਨ ਅਰਪ ਧਰਿਓ ਗੁਰ ਆਗੈ, ਸਿਰ ਵੇਚ ਲਿਓ ਮੁੱਲ ਮਹਿਗਾ ਰਹਾਉ। ਮੈਂ ਆਪਣਾ ਮਨ ਤੇ ਤਨ ਗੁਰਾਂ ਦੇ ਅੱਗੇ ਅਰਪਣ ਕਰਕੇ ਧਰ ਦਿੱਤਾ ਹੈ। ਇਸ ਪ੍ਰਕਾਰ ਮੈਂ ਆਪਣਾ ਸਿਰ ਮਹਿਗਾ ਮਹਿੰਗੇ ਮੁੱਲ ਵੇਚ ਲਿਆ ਹੈ। ਵਾ ਹੰਕਾਰ ਰੂਪੀ ਸਿਰ ਦੇ ਕੇ ਮਹਿੰਗੇ ਮੁੱਲ ਵਾਲੀ ਨਿਮਰਤਾ ਲੈ ਲਈ ਹੈ। ਭਾਵ ਮਿੱਥਿਆ ਸਿਰ ਦੇ ਕੇ ਸਤ ਆਤਮ ਵਸਤੂ ਪ੍ਰਾਪਤ ਕੀਤੀ ਹੈ। ਰਹਾਉ ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਨਰਪਤ ਰਾਜੇ ਰੰਗ ਰਸ ਮਾਣਹਿ, ਬਿਨ ਨਾਵੈ ਪਕੜ ਖੜੇ ਸਭ ਕਲਗਾ। ਜੋ ਨਰਪਤ ਨਰਾਂ ਦੇ ਸੁਆਮੀ ਰਾਜੇ ਆਦ ਰੰਗ ਖੁਸ਼ੀਆਂ ਤੇ ਰਸ ਰਸਾਂ ਕਸਾਂ ਨੂੰ ਮਾਣਦੇ ਹਨ, ਰਸ ਆਨੰਦ ਦੇ ਸਹਿਤ ਰੰਗ ਚੋਜ ਤਮਾਸ਼ਿਆਂ ਨੂੰ ਮਾਣਦੇ ਹਨ, ਪਰ ਪਰਮੇਸ਼ਰ ਦੇ ਨਾਮ ਤੋਂ ਬਗੈਰ ਹੋਣ ਕਰਕੇ ਸਾਰੇ ਕਲਗਾ ਕਾਲ ਨੇ ਪਕੜ ਕੇ ਖੜੇ ਲੈ ਜਾਣੇ ਹਨ। ਵਾ ਕਲਗਾ ਪਾਪੀ ਕਲੰਨਾ ਭਾਵ ਕਲੰਗਾਂ ਦੇ ਸਹਿਤ ਜਾਣ ਕੇ ਫੜ ਲਏ। ਵਾ ਕਲ ਅਗਾ ਕਲ ਕਲਯੁਗ ਦੇ ਅਗਾ ਪਾਪਾਂ ਕਰਕੇ ਫੜ ਲਏ ਹਨ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪਛਤਾਨੇ ਹੱਥ ਫਲਗਾ। ਫਿਰ ਪਰਲੋਕ ਵਿੱਚ ਲਿਜਾ ਕੇ ਧਰਮ ਰਾਜੇ ਨੇ ਉਹਨਾਂ ਦੇ ਸਿਰ ਉੱਪਰ ਡੰਡ ਡੰਡ ਲਗਾਨਾ ਲਗਾਉਣਾ ਕੀਤਾ ਹੈ। ਇਉਂ ਜਦੋਂ ਫਲ ਅਗਾ ਅਗਾ ਪਾਪਾਂ ਦਾ ਫਲ ਹੱਥ ਆਇਆ ਤਾਂ ਫਿਰ ਪੁਨ੍ਹਾ ਪਛਤਾਉਂਦੇ ਹਨ। ਵਾ ਫਲ ਗਾ ਫਲ ਮਾਰਨ ਵਾਲੀ ਤਲਵਾਰ ਦਾ ਫਲੇਡਾ ਘਾਹ ਮਾਰਨਾ, ਅਰਥਾਤ ਆਪਣੇ ਹੱਥ ਹੀ ਮਾਰਨ ਵਾਲੀ ਤਲਵਾਰ ਜੋ ਜਾਂਦੇ ਹਨ, ਕਿਉਂਕਿ ਹੱਥਾਂ ਨਾਲ ਕੀਤਾ ਹੋਇਆ ਕਰਮ ਫਲ ਦੇਣ ਲਈ ਅੱਗੇ ਆਉਂਦਾ। ਹਰ ਰਾਖ ਰਾਖ ਜਨ ਕਿਰਮ ਤੁਮਾਰੇ, ਸਰਣਾਗਤ ਪੁਰਖ ਪ੍ਰਤਪਲਗਾ।
ਹੇ ਹਰ ਪਰਮੇਸ਼ਰ, ਸਾਨੂੰ ਰਾਖ ਰਾਖ ਰੱਖਣਾ ਕਰ, ਰੱਖਣਾ ਕਰ ਵਾ ਆਪਣੇ ਚਰਨਾਂ ਦੀ ਸ਼ਰਧਾ ਰੂਪੀ ਰਾਖ ਧੂੜੀ ਦੇ ਕੇ ਸਾਡੀ ਰੱਖਿਆ ਕਰ। ਹੇ ਪ੍ਰਤਪਲਗਾ, ਪ੍ਰਤਪਾਲਣਾ ਕਰਨ ਵਾਲੇ ਪੁਰਖ ਪੂਰਨ ਪ੍ਰਭੂ, ਅਸੀਂ ਤੁਹਾਡੀ ਸ਼ਰਨਾਗਤ ਸ਼ਰਨ ਵਿੱਚ ਆਏ ਹਾਂ। ਜੋ ਵੀ ਸ਼ਰਨ ਆਉਂਦਾ ਹੈ ਤੂੰ ਉਸ ਪ੍ਰਤਪਲ ਅਲਗਾ ਦੇ ਪ੍ਰਤ ਤਾਈਂ ਪਲ ਪਾਲਣਾ ਕਰਕੇ ਪੂਰਨ ਤੌਰ ਤੇ ਅਗਰ ਜਾ ਦਿੰਦਾ ਹੈ। ਦਰਸ਼ਨ ਸੰਤ ਦੇਹੁ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮਗਾ। ਹੇ ਪਰਮੇਸ਼ਰ, ਆਪਣੇ ਸ਼ਾਂਤ ਚਿੱਤ ਮਹਾਤਮਾ ਜਨਾਂ ਦਾ ਦਰਸ਼ਨ ਦੀਦਾਰ ਕਰਨਾ ਸਾਨੂੰ ਦੇਣਾ ਕਰੋ, ਕਿਉਂਕਿ ਜਿਵੇਂ ਉਹ ਸੰਤ ਜਨ ਨਾਮ ਰਸ ਦਾ ਸੁਖ ਆਨੰਦ ਪਾਉਂਦੇ ਆ, ਇਉਂ ਅਸੀਂ ਵੀ ਤੇਰੇ ਭਜਨ ਸਿਮਰਨ ਦਾ ਸੁਖ ਪਾ ਸਕੀਏ। ਹੇ ਪ੍ਰਭ ਪਰਮੇਸ਼ਰ, ਅਸੀਂ ਤੁਮਗਾ ਤੁਹਾਡੇ ਹੀ ਜਨ ਦਾਸ ਹਾਂ, ਤੁਸੀਂ ਸਾਡੀ ਇਹ ਲੋਚ ਭਾਵ ਚਾਹਨਾ ਪੂਰਨ ਕਰੋ। ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋਕੋ ਕੀਜੈ ਦਾਨ ਹਰ ਨਿਮਗਾ। ਹੇ ਸੁਆਮੀ ਮਾਲਕ ਪ੍ਰਭ ਪਰਮੇਸ਼ਰ, ਤੁਮ ਤੁਸੀਂ ਸਮਰੱਥ ਸਰਬ ਸ਼ਕਤੀਵਾਨ ਪੁਰਖ ਪੂਰਨ ਅਤੇ ਸਭ ਤੋਂ ਵੱਡੇ ਦੀਰਘ ਉੱਚੇ ਹੋ। ਹੇ ਹਰ ਪਰਮੇਸ਼ਰ, ਮੇਰੇ ਤਾਈਂ ਇੱਕ ਨਿਮਗਾ ਨਿਮਖ ਮਾਤਰ ਆਪਣੇ ਨਾਮ ਦਰਸ਼ਨਾਂ ਦਾ ਦਾਨ ਕਰਨਾ ਕਰੋ। ਵਾ ਨਿਮਗਾ ਨਮਕ ਰੂਪੀ ਹਰ ਨਾਮ ਦੇਵੋ, ਭਾਵ ਜਿਵੇਂ ਨਮਕ ਪਾਉਣ ਨਾਲ ਸਭ ਸਬਜ਼ੀਆਂ ਦਾਲਾਂ ਸੁਆਦਲੀਆਂ ਲੱਗਦੀਆਂ, ਇਉਂ ਤੇਰੇ ਨਾਮ ਕਰਕੇ ਸਾਰੇ ਸਾਧਨ ਕੀਤੇ ਹੋਏ ਸਫਲੇ ਹਨ। ਵਾ ਨਿਮਗਾ ਨਿਮਰਤਾ ਦਾ ਦਾਨ ਦੇਣਾ ਕਰੋ। ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਵਿਟਹੁ ਸਦ ਘੁਮੰਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਸਾਨੂੰ ਜਨ ਦਾਸਾਂ ਨੂੰ ਜੇਕਰ ਤੇਰਾ ਨਾਮ ਮਿਲ ਜਾਵੇ ਤਾਂ ਹੀ ਸੁਖ ਆਨੰਦ ਨੂੰ ਪਾਉਣਾ ਕਰਾਂਗੇ। ਵਾ ਜਿਸ ਨੂੰ ਤੇਰਾ ਨਾਮ ਮਿਲਦਾ ਉਹ ਤੇਰੇ ਸੁਖ ਸਰੂਪ ਨੂੰ ਪਾਉਣਾ ਕਰਦਾ। ਹਮ ਅਸੀਂ ਹਮੇਸ਼ਾ ਹੀ ਤੇਰੇ ਨਾਮ ਦੇ ਵਿਟੋਂ ਉੱਪਰੋਂ ਘੁੰਮਗਾ ਬਲਹਾਰ ਜਾਂਦੇ ਹਾਂ। ਸੂਹੀ ਮਹੱਲਾ ਚੌਥਾ। ਹਰ ਨਾਮਾ ਹਰ ਰੰਗ ਹੈ, ਹਰ ਰੰਗ ਮਜੀਠੈ ਰੰਗ। ਹਰ ਪਰਮੇਸ਼ਰ ਦਾ ਨਾਮਾ ਨਾਮ ਹੀ ਹਰ ਪਰਮੇਸ਼ਰ ਦਾ ਰੰਗ, ਇਥੇ ngੰਗਾ ਲੱਗਾ ਹੈ, ਨੱਕ 'ਚ ਬੋਲਣਾ ਰੰਗ ਪਿਆਰ ਉਤਪੰਨ ਕਰਨ ਵਾਲਾ ਹੈ ਅਤੇ ਇਹ ਹਰ ਪਰਮੇਸ਼ਰ ਦਾ ਰੰਗ ਪਿਆਰ ਹੀ ਮਜੀਠੈ ਮਜੀਠ ਰੰਗ, ਰੰਗ ਦੀ ਨਿਆਈ ਪੱਕਾ ਹੈ। ਅਥਵਾ ਹਰੇਕ ਨਾਮਾਂ ਤੇ ਹਰੇਕ ਰੰਗਾਂ ਵਿੱਚੋਂ ਹਰੀ ਦਾ ਨਾਮ ਰੰਗ ਮਜੀਠੀ ਰੰਗ ਦੀ ਨਿਆਈ ਪੱਕਾ ਹੈ। ਹੋਰ ਸਾਰੇ ਰੰਗ ਲਹਿ ਜਾਣ ਵਾਲੇ ਝੂਠੇ ਹਨ, ਤੁੱਛ ਹਨ, ਫਿੱਕੇ ਹਨ। ਗੁਰ ਤੁਠੈ ਹਰ ਰੰਗ ਚਾੜਿਆ।
ਫਿਰ ਬਹੁੜ ਨ ਹੋਵੀ ਭੰਗ। ਗੁਰੂ ਸਾਹਿਬ ਜੀ ਨੇ ਤਰੁੱਠ ਕਰਕੇ ਪ੍ਰਸੰਨ ਹੋ ਕੇ ਜਿਸ ਨੂੰ ਵੀ ਇਹ ਹਰੀ ਦਾ ਨਾਮ ਰੰਗ ਚਾੜ੍ਹ ਦਿੱਤਾ ਹੈ, ਫਿਰ ਪੁਨ੍ਹਾ ਬਹੁੜ ਮੁੜ ਕੇ ਉਹ ਕਦੇ ਵੀ ਭੰਗ ਨਾਸ਼ ਨਹੀਂ ਹੁੰਦਾ। ਮੇਰੇ ਮਨ ਹਰ ਰਾਮ ਨਾਮ ਕਰ ਰੰਗ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਰਾਮ ਪਰਮੇਸ਼ਰ ਦੇ ਨਾਮ ਵਿੱਚ ਰੰਗ ਕਹੀਏ ਪ੍ਰੇਮ ਕਰ, ਵਾ ਆਪਣੇ ਆਪ ਨੂੰ ਰੰਗ ਰੰਗਣਾ ਕਰ। ਗੁਰ ਤੁਠੈ ਹਰ ਉਪਦੇਸਿਆ, ਹਰ ਭੇਟਿਆ ਰਾਉ ਨਿਸੰਗ। ਰਹਾਉ। ਜਿਸ ਨੂੰ ਗੁਰੂ ਸਾਹਿਬ ਜੀ ਤੁਠੈ ਪ੍ਰਸੰਨ ਹੋ ਕੇ ਪਰਮੇਸ਼ਰ ਦੇ ਨਾਮ ਦਾ ਉਪਦੇਸਿਆ ਉਪਦੇਸ਼ ਦਿੱਤਾ ਹੈ, ਉਸ ਨੂੰ ਨਿਸੰਗ ਨਿਰਸੰਦੇਹ ਰਾਉ ਪ੍ਰਕਾਸ਼ ਰਾਉ ਰਾਜਾ ਸਰੂਪ ਹਰ ਪਰਮੇਸ਼ਰ ਮਿਲ ਪਿਆ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਮੁੰਦ ਇਆਣੀ ਮਨਮੁਖੀ ਫਿਰ ਆਵਣ ਜਾਣਾ ਅੰਗ। ਜੋ ਜੀਵ ਰੂਪੀ ਮੁੰਦ ਇਸਤਰੀ ਸ਼ਾਸਤਰ ਗਿਆਨ ਵੱਲੋਂ ਇਆਣੀ ਬੇਸਮਝ ਤੇ ਮਨਮੁਖੀ ਮਨਮੁਖਤਾਈ ਵਾਲੀ ਹੈ, ਫਿਰ ਮੁੜ ਕੇ ਉਸ ਦਾ ਆਉਣਾ ਜਾਣਾ ਜੰਮਣਾ ਮਰਨਾ ਦਾ ਹੀ ਅੰਗ ਸਾਥ ਬਣਿਆ ਰਹਿੰਦਾ ਵਾ ਮੁੜ ਕੇ ਅੰਗ ਅੰਗਾਂ ਭਾਵ ਸਰੀਰਾਂ ਵਿੱਚ ਆਉਣ ਜਾਣ ਦਾ ਗੇੜ ਲੱਗਾ ਹੀ ਰਹਿੰਦਾ ਵਾ ਫਿਰ ਆਉਣ ਜਾਣ ਦਾ ਹੀ ਅੰਗ ਪੱਖ ਫੜਿਆ ਹੋਇਆ ਹੈ। ਹਰ ਪ੍ਰਭ ਚਿਤ ਨ ਆਇਓ ਮਨ ਦੂਜਾ ਭਾਉ ਸਹਿਲੰਗ। ਪਾਤਸ਼ਾਹ ਫਰਮਾਉਂਦੇ, ਉਸ ਨੂੰ ਹਰੇ ਭਰੇ ਕਰਨ ਵਾਲਾ ਪ੍ਰਭ ਪਰਮੇਸ਼ਰ ਚੇਤੇ ਹੀ ਨਹੀਂ ਆਉਂਦਾ, ਕਿਉਂਕਿ ਉਸ ਦਾ ਮਨ ਹਿਰਦਾ ਦੂਜਾ ਭਾਉ ਦਵੈਤ ਭਾਵ ਦਾ ਸਹਿਲੰਗ ਸਾਥੀ ਹੋਇਆ ਹੈ ਵਾ ਮਨ ਅੰਦਰ ਦਵੈਤ ਭਾਵ ਸਹਿਲੰਗ ਮਿਲਿਆ ਇਕੱਤਰ ਹੋਇਆ ਹੈ। ਅਥਵਾ ਪੁਰਾਣੇ ਸਮੇਂ ਸ਼ਿਕਾਰੀ ਚਿੱਤਰਕ ਚੀਤੇ ਨੂੰ ਸਿਖਾ ਕੇ ਮ੍ਰਿਗ ਦਾ ਸ਼ਿਕਾਰ ਕਰਾਉਂਦੇ ਸਨ। ਜੇਕਰ ਚੀਤੇ ਕੋਲੋਂ ਸ਼ਿਕਾਰ ਪਕੜਿਆ ਨਾ ਜਾਵੇ ਤਾਂ ਚੀਤਾ ਸੁਸਤ ਜਿਹਾ ਹੋ ਕੇ ਲਿਟ ਜਾਂਦਾ ਹੈ, ਜਿਸ ਨੂੰ ਲੰਗ ਪੈ ਗਿਆ ਕਹਿੰਦੇ ਆ। ਇਸੇ ਪ੍ਰਕਾਰ ਮਨ ਦਵੈਤ ਭਾਵ ਕਰਕੇ ਚਿੱਤਰੇ ਵਾਂਗੂ ਸਹਿਲੰਗ ਇਕੱਠਾ ਜਿਹਾ ਸੁਸਤ ਜਿਹਾ ਹੋਇਆ ਰਹਿੰਦਾ ਹੈ। ਹਮ ਮੈਲ ਭਰੇ ਦੋਹ ਚਾਰੀਆ, ਹਰ ਰਾਖੋ ਅੰਗੀ ਅੰਗ। ਇਸ ਲਈ ਇਉਂ ਬੇਨਤੀ ਕਰੀਏ ਕਿ ਹਮ ਅਸੀਂ ਦੋਹਚਾਰੀਆ ਮੰਦ ਕਰਮੀ ਪਾਪਾਂ ਦੀ ਮੈਲ ਨਾਲ ਭਰੇ ਪਏ ਹਾਂ। ਹੇ ਹਰ ਪਰਮੇਸ਼ਰ, ਤੂੰ ਅੰਗੀ ਪੱਖ ਹੋ ਕੇ ਸਾਡਾ ਅੰਗ ਪੱਖ ਕਰਕੇ ਸਾਨੂੰ ਜੰਮਣ ਮਰਨ ਤੋਂ ਰੱਖ ਲੈਣਾ ਕਰ। ਵਾਹ ਹੇ ਅੰਗ ਪਿਆਰੇ ਪਰਮੇਸ਼ਰ, ਸਾਨੂੰ ਅੰਗੀ ਅੰਗਾਂ ਵਾਲੇ ਸਰੀਰਾਂ ਵਿੱਚ ਭਾਵ ਜੰਮਣ ਮਰਨ ਵੱਲੋਂ ਰੱਖਣਾ ਕਰ।
ਗੁਰ ਅੰਮ੍ਰਿਤ ਸਰ ਨਵਲਾਇਆ ਸਭ ਲਾਥੇ ਕਿਲਵਿਖ ਪੰਗ। ਜਿਸ ਨੂੰ ਗੁਰੂ ਸਾਹਿਬ ਜੀ ਨੇ ਨਾਮ ਸੰਗਤ ਰੂਪੀ ਅੰਮ੍ਰਿਤ ਦੇ ਸਰ ਸਰੋਵਰ ਵਿੱਚ ਨਵਲਾਇਆ, ਨਹਾ ਇਸ਼ਨਾਨ ਕਰਵਾ ਦਿੱਤਾ ਹੈ, ਵਾ ਜਿਸ ਨੇ ਗੁਰੂ ਰੂਪੀ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕੀਤਾ ਹੈ, ਉਸ ਦੇ ਪੰਗ ਕਹੀਏ ਚਿੱਕੜ ਰੂਪ ਸਭ ਸਾਰੇ ਕਿਲਵਿਖ ਪਾਪ ਲਹਿ ਗਏ ਹਨ, ਵਾ ਉਸ ਦੇ ਸਾਰੇ ਪਾਪ ਲੱਥ ਗਏ ਹਨ ਤੇ ਉਹ ਪੰਗ ਪਵਿੱਤਰ ਜੀਵਨ ਵਾਲਾ ਹੋ ਗਿਆ ਹੈ। ਹਰ ਦੀਨਾ ਦੀਨ ਦਿਆਲ ਪ੍ਰਭ ਸਤ ਸੰਗਤ ਮੇਲੋ ਸੰਗ। ਹੇ ਦੀਨਾ ਦੀਨ ਗਰੀਬਾਂ ਤੋਂ ਵੀ ਗਰੀਬ ਸੇਵਕਾਂ ਉੱਤੇ ਦਿਆਲਤਾ ਕਰਨ ਵਾਲੇ ਹਰੀ ਹਰ ਪਰਮੇਸ਼ਰ ਪ੍ਰਭੂ ਜੀ, ਸਾਨੂੰ ਆਪਣੀ ਸਤ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਸਤ ਸੰਗਤ ਦੇ ਸੰਗ ਕਹੀਏ ਨਾਲ ਮੇਲਣਾ ਕਰੋ। ਮਿਲ ਸੰਗਤ ਹਰ ਰੰਗ ਪਾਇਆ ਜਨ ਨਾਨਕ ਮਨ ਤਨ ਰੰਗ। ਹੇ ਹਰ ਪਰਮੇਸ਼ਰ, ਜਿਨ੍ਹਾਂ ਨੇ ਸਤਸੰਗਤ ਵਿੱਚ ਮਿਲ ਕਰਕੇ ਤੇਰੀ ਪ੍ਰਾਪਤੀ ਵਾਲੇ ਰੰਗ ਆਨੰਦ ਨੂੰ ਪ੍ਰਾਪਤ ਕੀਤਾ ਹੈ, ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹ ਜਨ ਦਾਸ ਮਨ ਹਿਰਦੇ ਅਤੇ ਤਨ ਸਰੀਰ ਕਰਕੇ ਤੇਰੇ ਪ੍ਰੇਮ ਨਾਮ ਰੰਗ ਵਿੱਚ ਰੰਗੇ ਗਏ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।